तरीके क्राइम ਦੇ ਜੋ ਜੋ ਛਾਤਰ ਹੋਈ ਜਾਂਦੇ ਆ ਜੋ اپਡੇਟ ਹੋਈ ਜਾਂਦੇ ਆ ਤਾਂ ਪੰਜਾਬ ਪੁਲਿਸ ਨੂੰ ਉਹਦੇ ਉਹਦੇ ਅੱਗੇ ਹੀ ਰੱਖਾਂਗੇ ਅਸੀਂ ਜਿੱਤਨ ਗੜਕਰੀ ਸਾਹਿਬ ਜਿਹੜੇ ਟ੍ਰਾਂਸਪੋਰਟ ਮਿਨਿਸਟਰ ਨੇ ਉਹਨਾਂ ਨੇ ਵੀ ਸਾਨੂੰ ਸਪੈਸ਼ਲੀ ਪੁੱਛਿਆ ਮਤਲਬ ਟੱਕਾ ਸਟਾਰਟ ਜਦੋਂ ਹੋ ਜਾਂਦੀ ਸੀ ਪਿਛਲੇ ਦਿਨੀ ਨਸ਼ੇ ਵਿਰੁੱਧ ਇੱਕ ਯੁੱਧ ਸ਼ੁਰੂ ਕੀਤਾ ਹੈ ਜਹਾਨ ਖੇਲਾ ਕੈਂਪਸ ਜਿਹੜਾ ਜਿਸ ਤਰ੍ਹਾਂ ਡੀਜੀਪੀ ਸਾਹਿਬ ਨੇ ਈਸ਼ਵਰ ਜੀ ਨੇ ਦੱਸਿਆ ਕਿ ਗੋਬਿੰਦਗੜ ਫੋਰਟ ਚੋਂ ਅੰਮ੍ਰਿਤਸਰ ਸਾਹਿਬ ਚੋਂ ਚੇ ਬਦਲ ਕੇ ਫਿਰ ਇੱਥੇ ਜਹਾਨ ਖੇਲਾ ਆਏ ਸੀ ਲਗਭਗ 155 ਏਕੜ ਦੇ ਵਿੱਚ ਇਹ ਫੈਲਿਆ ਹੋਇਆ ਬਹੁਤ ਹੀ ਸ਼ਾਨਦਾਰ ਟ੍ਰੇਨਿੰਗ ਦੀਆਂ ਫੈਸਿਲਿਟੀਆਂ ਨੇ ਰਹਿائش ਦੀਆਂ ਕੈਂਪਸ ਬਹੁਤ ਕਮਾਲ ਦਾ ਹੈ ਬਾਹਰਲੇ ਸੂਬਿਆਂ ਤੋਂ ਵੀ ਲੋਕ ਇੱਥੇ ਜਿਹੜੀ ਦੂਜੀਆਂ ਸਰਕਾਰਾਂ ਨੇ ਉਹ ਆਪਣੀ ਫੋਰਸਾਂ ਨੂੰ ਟ੍ਰੇਨਿੰਗ ਕਰਵਾਉਣ ਵਾਸਤੇ ਇੱਥੇ ਆਉਂਦੇ ਨੇ ਸਾਡੇ ਕੋਲੇ ਫਲੋਰ ਹੈ ਸਾਡੇ ਕੋਲੇ ਲੱਡਾ ਕੋਠੀ ਹੈ ਸਾਡੇ ਕੋਲੇ ਬਹਾਦਰਗੜ੍ਹ ਹੈ ਪੀਪੀ ਦਾ ਗਰਾਊਂਡ ਹੈ ਸਾਡੇ ਕੋਲ ਕਪੂਰਥਲੇ ਦੀ ਵੀ ਇੱਕ ਟ੍ਰੇਨਿੰਗ ਸੈਂਟਰ ਹੈ ਸੋ ਸਾਡੇ ਕੋਲੇ ਕਾਫੀ ਵੱਖ-ਵੱਖ ਕਿਸਮ ਦੇ ਟ੍ਰੇਨਿੰਗ ਕਿਉਂਕਿ ਪਹਿਲਾਂ ਕੱਲੀ ਪੁਲਿਸ ਦੀ ਫਿਜ਼ੀਕਲ ਟ੍ਰੇਨਿੰਗ ਹੁੰਦੀ ਸੀ ਹੁਣ ਨਾਲ ਕੰਪਿਊਟਰ ਦੀ ਟ੍ਰੇਨਿੰਗ ਹੈ ਹੁਣ ਇੰਜੀਨੀਅਰ ਵੀ ਅੱਜ ਕੁਝ ਜੁਆਇਨ ਕਰ ਰਹੇ ਨੇ ਕਿਉਂਕਿ ਕ੍ਰਾਈਮ ਦੇ ਮੋੜ ਜਿਹੜੇ ਨੇ ਉਹ ਬਦਲ ਗਏ ਤਰੀਕੇ ਕ੍ਰਾਈਮ ਦੇ ਜਿਉ ਜੋ ਛਾਤਰ ਹੋਈ ਜਾਂਦੇ ਆ ਜਿਉ ਅਪਡੇਟ ਹੋਈ ਜਾਂਦੇ ਆ ਤਾਂ ਪੰਜਾਬ ਪੁਲਿਸ ਨੂੰ ਉਹਦੇ ਉਹਦੇ ਅੱਗੇ ਹੀ ਰੱਖਾਂਗੇ ਅਸੀਂ ਅਸੀਂ ਕੋਈ ਇਸ ਤਰ੍ਹਾਂ ਦੀ ਕੋਈ ਕੰਜੂਸੀ ਨਹੀਂ ਕਰਨੀ ਕਿ ਅਸੀਂ ਕਿਸੇ ਇਕੁਪਮੈਂਟ ਵਾਲੇ ਪਾਸਿਓਂ ਅਸੀਂ ਪਿੱਛੇ ਰਹਿ ਜਾਈਏ ਸੋ ਮੈਂ ਅਜ 1992 ਜਿਹੜੇ ਨੇ ਉਹ ਮੁੰਡੇ ਨੇ 498 ਕੁੜੀਆਂ ਨੇ ਜਿਹੜੀਆਂ ਮੈਲਾ ਸਪਾਹੀ ਭਰਤੀ ਹੋਈਆਂ ਨੇ ਸੋ 10000 ਤੋਂ ਵੱਧ 2022 ਤੋਂ ਲੈ ਕੇ ਹੁਣ ਤੱਕ 10000 ਤੋਂ ਵੱਧ ਨਿਯੁਕਤੀ ਪੱਤਰ ਆਪਾਂ ਦੇ ਚੁੱਕੇ ਆਂ ਇਦੇ ਵਿੱਚ 1062 ਸਬ ਇਨਸਪੈਕਟਰ ਨੇ 450 ਸਿਪਾਈ ਦੇ ਨਾਲ 8277 ਜਨਰਲ ਸਪਾਈ 400 ਸਿਵਿਲਨ ਸਪੋਰਟ ਸਟਾਫ ਦੇ ਕਰਮਚਾਰੀ ਨੇ ਪੰਜਾਬ ਪੁਲਿਸ ਦਾ ਇਤਿਹਾਸ ਬਹੁਤ ਮਾਣਮੱਤਾ ਦੇਸ਼ ਦੀਆਂ ਟੌਪ ਦੀਆਂ ਜੋ ਫੋਰਸਿਸ ਨੇ ਉਹਦੇ ਵਿੱਚ ਪੰਜਾਬ ਪੁਲਿਸ ਦਾ ਨਾਮ ਆਉਂਦਾ ਹੈ ਪਰ ਇਹਦੇ ਵਾਸਤੇ ਸਾਨੂੰ ਪੰਜਾਬ ਪੁਲਿਸ ਨੂੰ ਅਪਡੇਟ ਵੀ ਕਰਨਾ ਪਊਗਾ ਕਰ ਵੀ ਰਹੇ ਆ ਪਿੱਛੇ ਜੇ 1 ਸਾਲ ਪਹਿਲਾਂ ਲਗਭਗ ਐਸਐਸਐਫ ਦੀ ਸਥਾਪਨਾ ਕੀਤੀ ਸੜਕ ਸੁਰੱਖਿਆ ਫੋਰਸ ਉਹਨਾਂ ਨੂੰ 150 ਤੋਂ ਉੱਪਰ ਗੱਡੀਆਂ ਵੀ ਦਿੱਤੀਆਂ ਬੜੇ ਸ਼ਾਨਦਾਰ ਗੱਡੀਆਂ ਜਿਹਦੇ ਵਿੱਚ ਸਟੈਚਰ ਤੋਂ ਲੈ ਕੇ ਫਰਸਟ ایڈ ਦਾ ਸਮਾਨ ਜਾਂ ਗੈਸ ਕਟਰ ਜਾਂ ਆਰੀ ਦਾ ਬਲੇਡ ਜੇ ਕੋਈ ਰੱਬ ਨਾ ਕਰੇ ਤੇ ਕੋਈ ਘਟਨਾ ਹੋ ਜੇ ਤੈਮੀਡੀਟਲੀ ਪਹੁੰਚ ਕੇ ਜਿਹੜਾ ਉਹ ਬਚਾਇਆ ਜਾ ਸਕੇ ਕੀਮਤੀ ਜਾਨਾਂ ਨੂੰ ਔਰ ਮੈਨੂੰ ਦੱਸ ਦਿਆਂ ਖੁਸ਼ੀ ਤਾਂ ਨਹੀਂ ਹੋ ਰਹੀ ਪਰ ਚੰਗਾ ਲੱਗ ਰਿਹਾ ਕਿ ਅਸੀਂ ਜਿਸ ਮਕਸਦ ਲਈ ਉਹ ਬਣਾਈ ਸੀ ਪੁਲਿਸ ਉਹ ਉਸ ਮਕਸਦ ਵੱਲ ਨੂੰ ਵੱਧ ਰਹੇ ਆ ਕਿ 1 ਸਾਲ ਦੇ ਵਿੱਚ 48.3% ਜਾਨੀ ਕਿ ਲਗਭਗ 50% ਮੌਤਾਂ ਚ ਕਮੀ ਆ ਗਈ ਪੰਜਾਬ ਦੇ ਵਿੱਚ ਜਿਹੜੀਆਂ ਸੜਕਾਂ ਤੇ ਅਣ ਹੋਈਆਂ ਮੌਤਾਂ ਹੁੰਦੀਆਂ ਸੀ ਉਹ ਐਸਐਸਐਫ ਕਰਕੇ ਹੋਇਆ ਸੋ ਇਹਦੀ ਤਾਰੀਫ ਜਿਹੜੀ ਹੈ ਉਹ ਪੂਰੀ ਦੁਨੀਆ ਪਰਚ ਹੋ ਰਹੀ ਹੈ ਔਰ ਨਿਤਨ ਗੜਕਰੀ ਸਾਹਿਬ ਜਿਹੜੇ ਟ੍ਰਾਂਸਪੋਰਟ ਮਿਨਿਸਟਰ ਨੇ ਉਹਨਾਂ ਨੇ ਵੀ ਸਾਨੂੰ ਸਪੈਸ਼ਲੀ ਪੁੱਛਿਆ ਉਹਨਾਂ ਨੇ ਪਾਰਲੀਮੈਂਟ ਚ ਸਪੈਸ਼ਲੀ ਬੋਲਿਆ ਵੀ ਹੈ ਕਿ ਪੰਜਾਬ ਨੇ ਬਹੁਤ ਵੱਡਾ ਇਨੀਸ਼ੀਏਟਿਵ ਲਿਆ। ਸੋ ਅਸੀਂ ਅਪਡੇਟ ਕਰਦੇ ਹਾਂ ਆਪਣੀਆਂ ਫੋਰਸਿਸ ਨੂੰ ਭਾਵੇਂ ਉਹ ਸੀਸੀਟੀਵੀ ਕੈਮਰਾ ਰਾਹੀਂ ਹੋਵੇ। ਪਹਿਲੀ ਵਾਰ ਹੋਇਆ ਜਦੋਂ ਫਲੋਰ ਜਦੋਂ ਅਸੀਂ ਇਕੱਠੇ ਹੋਏ ਇੱਕ ਵਾਰ ਤਾਂ ਐਸਐਚਓਜ਼ ਨੂੰ ਨਵੀਆਂ ਸਕਾਰਪੀਓ ਗੱਡੀਆਂ ਮਿਲੀਆਂ। ਨਹੀਂ ਤਾਂ ਤੁਸੀਂ ਜਾਣਦੇ ਹੋ ਇਹ ਗੱਲ ਕਹਿਣ ਚ ਮੈਨੂੰ ਹਰਜ ਨਹੀਂ। ਐਸਐਚਓ ਕੋਲੇ ਗੱਡੀ ਥਾਣੇ 'ਚ ਉਦੋਂ ਪਹੁੰਚਦੀ ਸੀ ਜਦੋਂ ਅਗਲਾ ਬੰਪਰ ਕਿਸੇ ਹੋਰ ਮਾਡਲ ਦਾ ਹੁੰਦਾ ਸੀ ਪਿਛਲਾ ਬੰਪਰ ਕਿਸੇ ਹੋਰ ਮਾਡਲ ਦਾ ਹੁੰਦਾ ਸੀ ਮਤਲਬ ਟੱਕਾ ਸਟਾਰਟ ਜਦੋਂ ਹੋ ਜਾਂਦੀ ਸੀ ਉਦੋਂ ਤੱਕ ਉੱਥੇ ਪਹੁੰਚਦੀ ਸੀ ਜਿਨ੍ਹਾਂ ਨੇ ਉਹਨਾਂ ਨੂੰ ਚੇਜ਼ ਕਰਨਾ ਸੋ ਅਸੀਂ ਐਸ ਪਰ ਬਾਟਮ ਟੂ ਟਾਪ ਸਟਾਰਟ ਕੀਤਾ ਹੈ ਅਫਸਰ ਕੋਲੇ ਤਾਂ ਪ੍ਰਮਾਤਮਾ ਦੀ ਕਿਰਪਾ ਨਾਲ ਤਨਖਾਹਾਂ ਵੀ ਨੇ ਆਪਣੀਆਂ ਗੱਡੀਆਂ ਵੀ ਨੇ ਪਰ ਜਿਨ੍ਹਾਂ ਨੇ ਰਿਜ਼ਲਟ ਦੇਣੇ ਨੇ ਅਸੀਂ ਉਹਨਾਂ ਨੂੰ ਜਿਹੜਾ ਉਹ ਫੈਸਿਲਟੀਆਂ ਵੀ ਦਿਗਣੀਆਂ ਚਾਹੁੰਦੇ ਆ ਆਉਣ ਵਾਲੇ ਦਿਨਾਂ 'ਚ ਹੋਰ ਵੀ ਅਸੀਂ ਗੱਡੀਆਂ ਤਿਆਰ ਨੇ ਹੋਰ ਵੀ ਜਿਹੜੇ ਜਿੰਨੀਆਂ ਕਿ ਰਹਿ ਗਏ ਉਹ ਗੱਡੀਆਂ ਜਿਹੜੀਆਂ ਉਹਨਾਂ ਨੂੰ ਅਸੀਂ ਪਰ ਮੈਨੂੰ ਚੰਗਾ ਲੱਗਦਾ ਜਦੋਂ ਮੈਂ ਦੇਖਦਾ ਹਾਂ ਕਿ ਕਈ ਵਾਰੀ ਕਿਸੇ ਟੋਲ ਪਲਾਜ਼ੇ ਤੇ ਜਾਂ ਕਿਤੇ ਖੜੀਆਂ ਹੁੰਦੀਆਂ ਨੇ ਗੱਡੀਆਂ ਰੂਟ ਲੱਗਿਆ ਹੁੰਦਾ ਤਾਂ ਹਾਲਾਂਕਿ ਗੱਡੀਆਂ ਦਿੱਤੀਆਂ ਨੂੰ 4-4 5-5 ਮਹੀਨੇ ਹੋ ਗਏ ਪਰ ਉਹਨਾਂ ਨੇ ਹਜੇ ਤੱਕ ਸੀਟਾਂ ਤੋਂ ਉਹ ਜਿਹੜਾ ਮومی ਕਾਗਜ਼ਾ ਉਹ ਤਾਰਿਆ ਨਹੀਂ ਇਹੇ ਨਾ ਗੱਡੀ ਨਾਲ ਪਿਆਰ ਜਾ ਇਹ ਲੈ ਲਓ ਵੀ ਜਿਵੇਂ ਆਪਾਂ ਕਹਿੰਦੇ ਆ ਕਿ ਹਜੇ ਪੁਰਾਣੀ ਨਹੀਂ ਹੋਈ ਸਾਡੀ ਗੱਡੀ ਕਿ ਅਸੀਂ ਇੱਦਾਂ ਹੀ ਰੱਖਾਂਗੇ ਸੋ ਇਹ ਬੜਾ ਅੱਛਾ ਲੱਗਦਾ ਮੈਨੂੰ ਮੈਂ ਦੋ ਚਾਰ ਵਾਰੀ ਰੁੱਕ ਕੇ ਮੁੰਡਿਆਂ ਨਾਲ ਗੱਲ ਵੀ ਕੀਤੀ ਆ ਉਹ ਕਹਿੰਦੇ ਜੀ ਸਾਨੂੰ ਬਹੁਤ ਫਾਇਦਾ ਹੋਇਆ ਇਸ ਗੱਲ ਦਾ ਪਹਿਲਾਂ ਸਾਨੂੰ ਇਧਰ ਉਧਰ ਜਾ ਕੇ ਤੇ ਜਾਣ ਵੇਲੇ ਬਹੁਤ ਮੁਸ਼ਕਲ ਆਉਂਦੀ ਸੀ ਸੋ ਪਿਛਲੇ ਦਿਨੀ ਨਸ਼ੇ ਵਿਰੁੱਧ ਇੱਕ ਯੁੱਧ ਸ਼ੁਰੂ ਕੀਤਾ ਹੈ ਬਹੁਤ ਵੱਡੇ ਪੱਧਰ ਤੇ ਕਾਫੀ ਦੇਰ ਤੋਂ ਅਸੀਂ ਉਹਦਾ ਰੋਡ ਮੈਪ ਬਣਾ ਰਹੇ ਸੀ ਕਿਵੇਂ ਕਰਨਾ ਹੈ ਕੀ ਹੋਊਗਾ ਉਹਦੇ 네ਗੇਟਿਵ ਪੁਆਇੰਟਸ ਕਿਹੜੇ ਹੋਣਗੇ ਜਦੋਂ ਸਪਲਾਈ ਲਾਈਨ ਚ ਟੁੱਟ ਗਈ ਤਾਂ ਜਿਹੜੇ ਡਰੱਗ ਤੇ ਲੱਗੇ ਹੋਏ ਨੇ ਨੌਜਵਾਨ ਮੁੰਡੇ ਉਹ ਤੜਫਣਗੇ ਉਹਨਾਂ ਨੂੰ ਕਿੱਥੇ ਸੰਭਾਲਾਂਗੇ ਸੋ ਸਾਰਾ ਜਦੋਂ ਸਾਡੇ ਕੋਲੇ ਰੈਡੀ ਹੋ ਗਿਆ ਇਨਫਰਾਸਟ੍ਰਕਚਰ ਉਸ ਤੋਂ ਬਾਅਦ ਅਸੀਂ ਇਹ ਐਕਸ਼ਨ ਲਿਆ ਇਸ ਵਕਤ ਵੀ ਲਗਭਗ ਕੱਲ 10000 ਜਿਹੜਾ ਮੁਲਾਜ਼ਮ ਸੀ ਉਹ ਪੂਰੇ ਪੰਜਾਬ ਦੇ ਵਿੱਚ ਅ ਘਰ-ਘਰ ਜਿਹੜੇ ਇਲਾਕਿਆਂ ਦਾ ਪਤਾ ਸੀ ਕਿ ਇੱਥੇ ਨਸ਼ਾ ਵਿਕਦਾ ਹੈ ਉੱਥੇ ਤਲਾਸ਼ੀਆਂ ਲੈ ਕੇ ਅਭਿਆਨ ਸ਼ੁਰੂ ਕਰ ਰਹੇ ਸੀ ਔਰ ਪੂਰੇ ਮੀਡੀਆ 'ਚ ਪੂਰੇ ਦੇਸ਼ ਦੇ ਵਿੱਚ ਇਹ ਗੱਲ ਚੱਲੀ ਹੈ ਜੇ ਪੰਜਾਬ ਪੁਲਿਸ ਆਪਣੀ ਆਈ ਤੇ ਆਜੇ ਤਾਂ ਕੋਈ ਅਸੀਂ علامهਤ ਨਹੀਂ ਹੈਗੀ ਕੋਈ ਐਸਾ ਜੁਰਮ ਨਹੀਂ ਹੈਗਾ ਜਿਹਨੂੰ ਖਤਮ ਨਾ ਕਰ ਸਕੇ ਸੋ ਹੁਣ ਤੁਸੀਂ ਨਵੇਂ ਪਰਿਵਾਰ ਦੇ ਵਿੱਚ ਸ਼ਾਮਲ ਹੋ ਗਏ ਤੇ ਇੱਕ ਮੈਂ ਹੋਰ ਤੁਹਾਨੂੰ ਖੁਸ਼ਖਬਰੀ ਦੇ ਦਿੰਨਾ ਕਿ ਕਿਉਂਕਿ ਮੈਂ ਜਦੋਂ ਪੁੱਛਿਆ ਅਫੀਸਰ ਸਾਹਿਬਾਨ ਨੂੰ ਕਿ ਨਫਰੀ ਜਿਹੜੀ ਹੈ ਉਹ 2000 ਦੇ ਵਿੱਚ ਵੀ ਉਨੀ ਹੀ ਸੀ ਅੱਜ 2025 ਚ ਵੀ ਉਨੀ 25 ਸਾਲ ਹੋ ਗਏ 80000 ਦੀ ਨਫਰੀ ਉਹ ਖੜੀ ਹੈ ਜਿਹੜੇ ਰਿਟਾਇਰ ਹੁੰਦੇ ਨੇ ਉਹਨਾਂ ਹੀ ਥਾਂ ਤੇ ਭਰਤੀ ਹੋ ਜਾਂਦੇ ਆ ਸੋ ਇਹ ਨਫਰੀ ਜਿਹੜੀ ਆ ਬਦਹਾਮ ਦੀ ਲੋੜ ਹੈ ਕਿਉਂਕਿ ਥਾਣਿਆਂ ਦੀ ਗਿਣਤੀ ਵੀ ਵੱਧ ਗਈ ਇੰਡਸਟਰੀਅਲ ਥਾਣੇ ਵੀ ਆ ਗਏ ਹੁਣ ਤਾਂ ਐਨ ਆਰ ਆਈ ਥਾਣੇ ਲੱਗ ਹੋਗੇ ਤੇ ਜਨਸੰਖਿਆ ਵੱਧ ਗਈ ਸੋ ਅਸੀਂ ਆਉਣ ਵਾਲੇ ਦਿਨਾਂ ਚ ਕੈਬਨਿਟ ਦੇ ਵਿੱਚ ਇਹ ਅਸੀਂ ਪਾਸ ਕਰਨਾ ਹੈ ਕਿ 10000 ਨਵੇਂ ਜਿਹੜੇ ਮੁੰਡੇ ਕੁੜੀਆਂ ਭਰਤੀ ਕਰਨੇ ਨੇ ਵਕਫਾ ਖੋਦਿਆ ਤੇ ਨਵੀਆਂ ਪੋਸਟਾਂ ਕ੍ਰੀਏਟ ਕਰ ਗਏ 10000 ਔਰ ਬਿਲਕੁਲ ਮੈਰਿਟ ਤੇ ਭਰਤੀ ਹੋਊਗੀ ਰਿਟਨ ਟੈਸਟ ਉਹਦੇ ਚੋਂ ਜਿਹੜੇ ਨੰਬਰ ਆਗੇ ਫਿਰ ਫਿਜ਼ੀਕਲ ਟੈਸਟ ਤੇ ਉਹਦੇ ਚੋਂ ਜਿਹੜਾ ਪਾਸ ਕਰ ਗਿਆ ਕੋਈ ਸ਼ਿਫਾਰਿਸ਼ ਦੀ ਲੋੜ ਨਹੀਂ ਪਊਗੀ ਕੋਈ ਰਿਸ਼ਵਤ ਦੀ ਲੋੜ ਨਹੀਂ ਪਊਗੀ ਮੈਰਿਟ ਤੇ ਜਦੋਂ ਭਰਤੀ ਹੋਊਗੀ ਤਾਂ ਤੁਸੀਂ ਵੀ ਕੰਮ ਫਿਰ ਮੈਰਿਟ ਦੀ ਕਰੋਗੇ ਮੈਂ ਅੱਜ ਤੁਹਾਨੂੰ ਇਹ ਵੀ ਬੇਨਤੀ ਕਰਦਾ ਕਿ ਕੋਈ ਕਿਸੇ ਦਾ ਇੱਕ ਨਵਾਂ ਪੈਸਾ ਨਹੀਂ ਲੱਗਿਆ ਹੋਣਾ ਕਿਸੇ ਟ੍ਰੇਨਿੰਗ ਲਵਾਉਣ ਵਾਸਤੇ ਜਾਂ ਭਰਤੀ ਹੋਣ ਵਾਸਤੇ ਜਾਂ ਨੰਬਰ ਲੈਣ ਵਾਸਤੇ ਜਾਂ ਕੋਈ ਹੋਰ ਤਰੀਕੇ ਨੇ ਤਾਂ ਮੈਂ ਤੁਹਾਡੇ ਤੋਂ ਵੀ ਇਹੀ ਉਮੀਦ ਕਰਦਾ ਕਿ ਤੁਸੀਂ ਜਿੱਥੇ-ਜਿੱਥੇ ਤੁਹਾਡੀ ਡਿਊਟੀ ਲੱਗੂਗੀ ਤੁਸੀਂ ਲੋਕ ਜਦੋਂ ਤੁਹਾਡੇ ਕੋਲੇ ਆਉਣਗੇ ਬਹੁਤ ਉਮੀਦ ਨਾਲ ਆਉਣਗੇ ਕਿਉਂਕਿ ਲੋਕ ਜਦੋਂ ਤੁਹਾਡੇ ਕੋਲੇ ਆਉਣਗੇ ਤਾਂ ਉਹਨਾਂ ਨੂੰ ਇੱਕ ਉਮੀਦ ਹੋਊਗੀ ਕਿ ਅੱਜ ਸ਼ਾਇਦ ਕੋਈ ਰੱਬ ਦਾ ਬੰਦਾ ਹੀ ਬੈਠਾ ਹੋਵੇ ਕੁਰਸੀ ਤੇ ਜੇ ਕਿਤੇ ਸਾਡਾ ਕੰਮ ਬਣ ਜੇ ਆ ਕਲੇਸ਼ ਚੋਂ ਨਿਕਲ ਜઈએ ਜਾਂ ਮੇਰਾ ਹੱਕ ਮੈਨੂੰ ਮਿਲ ਜੇ ਮੈਨਾਂ ਇਨਸਾਫ ਹੋ ਜੇ ਤਾਂ ਮੇਰੇ ਘਰ ਦੀ ਜਿਹੜੀ ਸਥਿਤੀ ਹੈ ਕਬੀਲਦਾਰੀ ਹੈ ਜਿਹੜੀ ਉਹ ਲੀਤ ਤੇ ਚੜ ਜੂਗੀ ਜੇ ਤਾਂ ਤੁਸੀਂ ਕੰਮ ਉਹਦਾ ਵਧੀਆ ਤਰੀਕੇ ਨਾਲ ਪਿਆਰ ਨਾਲ ਬੋਲ ਕੇ ਚਾਹ ਪਾਣੀ ਪਿਆ ਕੇ ਉਹਦਾ ਕੰਮ ਵੀ ਕਰਤਾ ਉਹ ਜਾਂਦਾ ਹੋਇਆ ਵੀ ਫਿਰ ਗੁਰਦੁਆਰਾ ਸਾਹਿਬ ਜਾਊਗਾ ਪਹਿਲਾਂ ਤਾਂ ਆਉਂਦਾ ਹੋਇਆ ਅਰਦਾਸ ਕਰਕੇ ਆਊਗਾ ਕੋੁਰ ਅੱਬਾ ਤੇਰਾ ਇਹ ਬੰਦਾ ਬੈਠਾ ਹੋਵੇ ਫਿਰ ਜਾਂਦਾ ਹੋਇਆ ਵੀ ਗੁਰਦੁਆਰਾ ਸਾਹਿਬ ਜਾ ਮੰਦਿਰ ਜਾ ਮਸਜਿਦ ਜਿੱਥੇ ਵੀ ਉਹ ਉਹਨੂੰ ਸੰਤੁਸ਼ਟੀ ਮਿਲਦੀ ਹੈ ਪੂਰੀ ਦਾ ਜਿੱਥੇ ਵੀ ਉੱਥੇ ਜਾ ਕੇ ਜਾਂਦਾ ਹੋਇਆ ਵੀ ਧੰਨਵਾਦ ਕਰੂਗਾ ਦੁਆਵਾਂ ਕਿਹਨੂੰ ਦੇਊਗਾ ਕਿ ਧੰਨਵਾਦ ਪ੍ਰਮਾਤਮਾ ਤੇਰਾ ਹੀ ਬੰਦਾ ਸੀ ਇਹ ਤੇ ਪਰਿਵਾਰ ਨੂੰ ਤੇ ਇਹਨੂੰ ਤੰਦਰੁਸਤ ਰੱਖੀ ਖੁਸ਼ੀਆਂ ਤੇ ਤਰੱਕੀਆਂ ਦੇ ਉਹ ਦੁਆਵਾਂ ਦਾ ਕੋਈ ਕਿਸੇ ਕਰੰਸੀ 'ਚ ਮੁੱਲ ਨਹੀਂ ਪਿਆ ਹਜੇ ਤੱਕ ਸੋ ਉਹ ਜਿਆਦਾ ਅਸਰ ਰੱਖਦੀਆਂ ਨੇ ਸੋ ਮੈਂ ਕਿਉਂਕਿ ਤੁਸੀਂ ਬਹੁਤ ਦੇਰ ਦੇ ਖੜੇ ਹੋ ਮੈਨੂੰ ਪਤਾ ਹੈ ਇਸ ਕਰਕੇ ਮੈਂ ਇਸ ਗੱਲ ਨੂੰ ਸਮਝਦਾ ਸੋ ਮੈਂ ਤੁਹਾਨੂੰ ਇੱਕ ਵਾਰੀ ਫੇਰ ਕਿਉਂਕਿ ਬੋਲਣ ਨੂੰ ਤਾਂ ਬਹੁਤ ਕੁਝ ਹੈ ਪਰ ਜੋ ਆਪਾਂ ਹੁਣ ਪੰਜਾਬ ਦੇ ਵਿੱਚ ਗੈਂਗਸਟਰ ਹੈ ਜਾਂ ਕੋਈ ਅਪਰਾਧੀ ਨੇ ਜਾਂ ਜਿਹੜੇ ਆ ਕੋਈ ਚੇਨ ਸਨੇਚਰ ਨੇ ਲੁੱਟਖੋਣ ਵਾਲੇ ਨੇ ਉਹਨਾਂ ਨੂੰ ਇਹ ਪਤਾ ਲੱਗ ਜਾਏ ਕਿ ਇਹ ਧਰਤੀ ਜਿਹੜੀ ਹੈ ਇਸ ਕੰਮ ਵਾਸਤੇ ਨਹੀਂ ਬਣੀ ਇਹ ਧਰਤੀ ਸਾਰੇ ਦੇਸ਼ ਨੂੰ ਰੋਟੀ ਖਾਣ ਵਾਲੀ ਧਰਤੀ ਹੈ ਇਹ ਧਰਤੀ ਸ਼ਾਂਤੀ ਵਾਲੀ ਧਰਤੀ ਹੈ ਇਹ ਧਰਤੀ ਮਿਲਖਾ ਸਿੰਘ ਹੋਰਾਂ ਦੀ ਦਾਰਾ ਸਿੰਘ ਹੋਰਾਂ ਦੀ ਬਲਵੀਰ ਸਿੰਘ ਸੀਨੀਅਰ ਹੋਰਾਂ ਦੀ ਧਰਤੀ ਹੈ ਇਹ ਧਰਤੀ ਖਿਡਾਰੀਆਂ ਦੀ ਜਰਨੈਲਾਂ ਦੀ ਫੌਜ ਦੇ ਜਰਨੈਲਾਂ ਦੀ ਧਰਤੀ ਹੈ ਇਹ ਕਲਾਕਾਰਾਂ ਦੀ ਫਕੀਰਾਂ ਦੀ ਇਹ ਭਗਤ ਸਿੰਘ ਹੋਰਾਂ ਦੀ ਧਰਤੀ ਹੈ ਤਾਂ ਇਸ ਧਰਤੀ ਤੇ ਇੰਨੀ ਉਪਜਾਊ ਹੈ ਕਿ ਜਿਹੜਾ ਮਰਜੀ ਬੀਜ ਬੀਜ ਦੋ ਉਹ ਉੱਗ ਪੈਂਦਾ ਪਰ ਇਸ ਧਰਤੀ ਤੇ ਨਫ਼ਰਤ ਦਾ ਬੀਜ ਕਦੇ ਨਹੀਂ ਉਗਦਾ ਸੋ ਨਫ਼ਰਤ ਦੇ ਬੀਜ ਗਾਉਣ ਵਾਲਿਆਂ ਨੂੰ ਇਹ ਸਖਤ ਵਾਰਨਿੰਗ ਤੁਸੀਂ ਵੀ ਦੇ ਦਿਓ ਮੇਰੇ ਵੱਲੋਂ ਵੀ ਹੈ ਕਿ ਪੰਜਾਬ ਦੇ ਵਿੱਚ ਨਫ਼ਰਤ ਦਾ ਬੀਜ ਬੀਜਣ ਦੀ ਕੋਸ਼ਿਸ਼ ਨਾ ਕਰਿਓ ਇੱਥੇ ਨਫ਼ਰਤ ਦੇ ਬੀਜ ਨਹੀਂ ਉਗਦੇ ਅਸੀਂ ਆਪਸ ਚ ਪਾਈਚਾਰੇ ਨਾਲ ਰਹਨੇ ਆ ਸਾਡੇ ਗੁਰਪੁਰਬਾਂ ਸਾਂਝੇ ਨੇ ਸਾਡੀਆਂ ਈਦਾਂ ਸਾਂਝੀਆਂ ਨੇ ਸਾਡੀਆਂ ਰਾਮ ਨੌਮੀਆਂ ਸਾਂਝੀਆਂ ਨੇ ਸਾਡੇ ਜਿੰਨੇ ਵੀ ਤਿਹਾਰ ਨੇ ਅਸੀਂ ਇੱਕ ਦੂਜੇ ਦੇ ਨਾਲ ਮਿਲ ਕੇ ਮਨਾਉਨੇ ਸੋ ਅਸੀਂ ਉਹ ਕਮਿਊਨਿਟੀ ਆ ਅਸੀਂ ਉਹ ਕੌਮ ਆ ਜਿਹੜੇ ਦੂਸਰੀਆਂ ਕੌਮਾਂ ਦੇ ਵੀ ਰਖੇਕ ਬਣ ਕੇ ਅਸੀਂ ਕੁਰਬਾਨੀਆਂ ਕਰਦੇ ਰਹੇ ਆਂ ਸੋ ਬਹੁਤ ਬਹੁਤ ਤੁਹਾਨੂੰ ਸਾਰਿਆਂ ਨੂੰ ਇੱਕ ਵਾਰੀ ਫੇਰ ਮੁਬਾਰਕ ਬੈਂ ਟੀਮ ਨੂੰ ਵੀ ਔਰ ਜਿੰਨੇ ਵੀ ਟੈਕਨੀਕਲ ਜਿਨ੍ਹਾਂ ਨੇ ਟ੍ਰੇਨਿੰਗ ਕਰਵਾਈ ਉਹ ਸਟਾਫ ਨੂੰ ਵੀ ਕਈ ਵਾਰੀ ਪਰਦੇ ਤੇ ਕੋਈ ਹੋਰ ਹੁੰਦਾ ਹੈ ਪਰਦੇ ਦੇ ਪਿੱਛੇ ਵੀ ਬਹੁਤ ਹੁੰਦੇ ਨੇ ਜਿਨ੍ਹਾਂ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਹੈ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਬਾਦ ਔਰ ਕਿਸੇ ਨਾ ਕਿਸੇ ਮੋੜ ਤੇ ਆਪਾਂ ਹੁਣ ਪੰਜਾਬ ਚ ਮਿਲਦੇ ਰਹਿਾਂਗੇ ਔਰ ਮੈਨੂੰ ਉਮੀਦ ਹੈ ਜਿਸ ਉਮੀਦ ਨਾਲ ਤੁਹਾਡੇ ਕਰਦਿਆਂ ਨੇ ਤੁਸੀਂ ਮਿਹਨਤ ਕੀਤੀ ਹੈ ਜਿਸ ਉਮੀਦ ਨਾਲ ਅਸੀਂ ਤੁਹਾਨੂੰ ਟ੍ਰੇਨਿੰਗ ਦੇ ਕੇ ਪੰਜਾਬ ਦੀ ਸੇਵਾ ਤੇ ਲਾਇਆ ਆਪਾਂ ਦੋਨੋਂ ਹੀ ਇੱਕ ਟੀਮ ਦੇ ਰੂਪ ਦੇ ਵਿੱਚ ਕਾਮਯਾਬੀ ਹੋਵਾਂਗੇ ਪੰਜਾਬ ਨੂੰ ਵੀ ਕਾਮਯਾਬ ਕਰਾਂਗੇ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਮੁਬਾਰਕਾਂ ਜੈ